ਮਤਲਬ ਇਹ ਕਿੱਦਾਂ ਦਿਮਾਗ ਦੇ ਵਿੱਚ ਆਇਆ ਅਧਿਆਪਕ ਹੁੰਦੇ ਹੋਏ ਵੀ ਰੋਡ ਤੇ ਗੰਨੇ ਦੀ ਰੇਹੜੀ?
ਨਹੀਂ, ਮੈਨੂੰ ਕੰਮ ਦਾ ਸ਼ੌਕ ਸੀ ਜੀ ਪਹਿਲਾਂ ਤੋਂ, ਸ਼ੁਰੂ ਤੋਂ ਹੀ ਸ਼ੌਕ ਨਾਲ ਕਰਿਆ ਕੰਮ। ਆਪਾਂ ਨੂੰ ਪੈਸੇ ਪੂਸੇ ਵਾਲਾ ਕੋਈ ਉਹ ਨਹੀਂ ਸੀ।
ਅੱਛਾ ਅੱਛਾ ਅੱਛਾ
ਸ਼ੌਕ ਨਾਲ ਕਰਿਆ ਕੰਮ, ਜਿਹੜਾ ਵੀ ਕੰਮ ਕਰਦਾ ਮੈਂ ਸ਼ੌਕ ਨਾਲ ਕਰਦਾ।
ਅੱਛਾ ਜੀ। ਨਹੀਂ, ਕੁਝ ਤਾਂ ਹਨਾ ਜਿਵੇਂ ਕੋਈ ਬਜ਼ੁਰਗ ਕਹਿ ਲਓ, ਪਰ ਦੇਖ ਕੇ ਲੱਗਦੇ ਨਹੀਂ ਹੈਗੇ। ਜਿੱਦਾਂ ਆਪਾਂ ਤੁਹਾਡੀ ਉਮਰ ਵੀ ਹਨਾ ਕਿਹਾ ਸੀ ਵੀ ਇੰਨੀ ਕੀ ਹੋਣੀ, ਪਰ ਤੁਸੀਂ ਕਿਹਾ ਵੀ 67 ਸਾਲਾਂ ਦੀ ਉਮਰ ਆ, ਪਰ ਦੇਖਣ ਨੂੰ ਲੱਗ ਨਹੀਂ ਰਹੀ ਹੈਗੀ। ਹਾਂਜੀ, ਪਰ
ਇਹੀ ਕਾਰਨ ਹੈ, ਮੇਰੀ ਸਿਹਤ ਦਾ ਰਾਜ ਇਹੀ ਹੈ ਜਿਹੜਾ ਮੈਂ ਆਪਣਾ ਇਹ ਕੰਮ ਕਰ ਰਿਹਾ, ਕੰਮ ਦੇ ਨਾਲ ਹੀ ਉਹ ਹੈ।
ਜੀ ਜੀ ਜੀ
ਹਾਂਜੀ, ਮੈਂ ਤਾਂ ਇਹੀ ਕਹੂੰਗਾ ਵੀ ਕੰਮ ਕਰੋ, ਆਪਣਾ ਤੰਦਰੁਸਤ ਰਹੋ।
ਜੀ ਜੀ
ਦੇਸੀ ਆਯੁਰਵੈਦਿਕ ਚੀਜ਼ਾਂ ਖਾਓ ਜਿਹੜੀ ਖਾਣੀ ਆ, ਘਰ ਦੇ ਵਿੱਚ ਜਿਹੜੀ ਵੀ ਹੈਗੀ ਆ ਉਹੀ ਖਾਓ।
ਜੀ
ਆਪਣੇ ਕਾਲਾ ਨਮਕ, ਸੌਰੀ, ਚਿੱਟਾ ਨਮਕ ਹੈ ਜਿਹੜਾ, ਉਹਨੂੰ ਕੱਢ ਦਿਓ ਜੀ।
ਜੀ।
ਮੈਦਾ ਕੱਢ ਦਿਓ, ਠੀਕ ਹੈ ਨਾ ਜੀ?
ਜੀ।
ਮੈਦਾ ਹੋ ਗਿਆ, ਚਿੱਟਾ ਨਮਕ ਹੋ ਗਿਆ ਜੀ, ਠੀਕ ਹੈ ਜੀ।
ਜੀ।
ਇਹ ਤੇ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਆਪਣੇ ਉਹਦੇ ਕੱਢ ਦਿਓ, ਆਪਣਾ ਸਰੀਰ ਸਾਰਾ ਬਿਲਕੁਲ ਸੈੱਟ ਰਹੂਗਾ।
ਜੀ ਜੀ।
ਹਾਂਜੀ
ਜਿੱਦਾਂ ਇੱਕ ਆਪਾਂ ਆਹ ਗੱਲ, ਮੇਰਾ ਸਵਾਲ ਰਹੂਗਾ ਵੀ ਜਿੱਦਾਂ ਜਿਹੜੇ ਬਜ਼ੁਰਗ ਨੇ ਹਨਾ, ਮਤਲਬ ਘਰ ਬੈਠ ਜਾਂਦੇ ਨੇ ਹਨਾ, ਕਹਿ ਦਿੰਦੇ ਨੇ ਸਾਡੇ ਗੋਡੇ ਗਿੱਟੇ ਦੁਖਦੇ ਨੇ, ਵੀ ਸਾਤੋਂ ਹੁਣ ਕੰਮ ਨਹੀਂ ਹੁੰਦਾ, ਤਾਂ ਉਹਨਾਂ ਬਜ਼ੁਰਗਾਂ ਲਈ ਜਾਂ ਬੀਬੀਆਂ ਲਈ ਤੁਹਾਡਾ ਕੀ ਮੈਸੇਜ ਰਹੂਗਾ?
ਹਾਂਜੀ ਹਾਂਜੀ। ਮੈਂ ਤਾਂ ਕਹਿਣਾ ਜੀ ਕੰਮ ਕਰੋ ਜਿੰਨਾ ਕੁ ਵੀ ਹੁੰਦਾ, ਇਹ ਨਹੀਂ ਆ ਵੀ ਆਪਾਂ ਪੂਰਾ ਹੀ ਕੰਮ ਕਰਨਾ, ਜਿੰਨਾ ਹੁੰਦਾ ਉਨਾ ਕਰੋ ਆਪਣਾ।
ਹੂੰ। ਜੀ।
ਨਾ ਸ਼ਹਿਰ ਦੀ ਸ਼ਹਿਰ, ਆਪਣਾ ਵਰਜਿਸ਼ ਦੀ ਵਰਜਿਸ਼ ਹੈ, ਕੋਈ ਉਹ ਨਹੀਂ ਹੈ।
ਜੀ।
ਮੇਰੇ ਤੋਂ ਦੇਖੋ ਕਿੰਨੇ ਗੇੜੇ ਲੱਗਦੇ ਨੇ, ਕਿੱਥੇ ਉੱਧਰ ਗਏ ਇੱਧਰ ਆਏ, ਆਪਣਾ ਜੋ ਮੁਫਤ ਦੀ ਸੈਰ ਹੋ ਰਹੀ ਹੈ।
ਜੀ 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 ਜੀ। ਹਾਂ, ਜਿੱਦਾਂ ਤੁਸੀਂ ਇਹ ਕੰਮ ਆਪਣੀ ਮਰਜ਼ੀ ਨਾਲ ਕਰ ਰਹੇ ਹੋ ਜਾਂ ਬੱਚਿਆਂ ਵੱਲੋਂ ਵੀ ਤੁਹਾਡੇ?
ਨਾ ਨਾ ਨਾ, ਮੈਂ ਆਪਣੀ ਮਰਜ਼ੀ ਨਾਲ ਕੰਮ ਕਰ ਰਿਹਾ। ਬੱਚਿਆਂ ਦਾ ਕਿਹਾ, ਬੱਚੇ ਦਾ ਕਹਿੰਦਾ ਛੱਡ ਦਿਓ, ਮੈਂ ਕਿਹਾ ਮੈਂ ਨਹੀਂ ਛੱਡ ਸਕਦਾ।
ਜੀ।
ਸਰੀਏ ਦਾ ਬੜਾ ਬੜੀ ਵਾਰੀ ਕਿਹਾ, ਮੇਰੀ ਡੈਡੀ ਛੱਡ ਦਿਓ, ਧੁੱਪ ਹੈ, ਹਾਰਡ ਵਰਕ ਹੈ ਬਹੁਤ।
ਹੂੰ।
ਮੈਂ ਕਿਹਾ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈ।
ਜੀ ਜੀ ਜੀ
ਹਾਂਜੀ ਹਾਂ, ਨਾਲ ਦੇ ਮੁੰਡੇ ਜਿਹੜੇ ਨਾਲ ਦੇ ਕੰਮ ਕਰਨ ਵਾਲੇ ਉਹ ਕੰਮ ਕਰੀ ਜਾਂਦੇ ਆ, ਉਹ ਕਹਿੰਦੇ ਨੇ ਚਾਚਾ ਬਹਿ ਜਾ ਤੂੰ ਬਸ, ਬੱਤੇ ਆਪਣਾ ਨਾਲ ਜਾਈਦਾ ਹੈ।
ਜੀ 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 ਜੀ। ਬੱਚੇ ਐਂ ਤਾਂ ਨਹੀਂ ਕਹਿੰਦੇ ਵੀ ਡੈਡੀ ਤੁਸੀਂ ਅਧਿਆਪਕ ਰਹੇ ਹੋ, ਹੁਣ ਤੁਸੀਂ ਕੀ ਰੋਡ ਤੇ ਖੜ ਕੇ ਗੰਨੇ ਦੀ ਆਹ ਰਸ ਵੇਚਣ ਲੱਗੇ?
ਇਹ ਤਾਂ ਮੈਂ ਸ਼ੁਰੂ ਤੋਂ ਹੀ ਸ਼ਰਮ ਕੀਤੀ ਨਹੀਂ ਜੀ, ਸ਼ੁਰੂ ਤੋਂ ਹੀ ਨਹੀਂ ਕੀਤੀ।
ਜੀ
ਮੈਂ 20 ਸਾਲ ਸਾਈਕਲਾਂ ਦਾ ਕੰਮ ਕੀਤਾ ਜੀ, ਡਿਊਟੀ ਦੇ ਨਾਲ ਨਾਲ ਕੀਤਾ ਕੰਮ
ਜੀ ਜੀ।
ਬਸ।
ਨਹੀਂ, ਮਤਲਬ ਤੁਸੀਂ ਨਹੀਂ ਸ਼ਰਮ ਕੀਤੀ ਹੈਗੀ, ਪਰ ਤੁਹਾਡੇ ਬੱਚਿਆਂ ਦਾ ਅੱਜ ਕੱਲ੍ਹ ਯੂਥ।
ਨਾ ਬੱਚਿਆਂ ਨੂੰ ਵੀ ਕੋਈ ਸ਼ਰਮ ਨਹੀਂ ਜੀ, ਬੱਚਿਆਂ ਨੂੰ ਵੀ ਨਹੀਂ ਹੈ।
ਜੀ।
ਬੱਚੇ ਮੇਰੇ ਨਾਲ ਕੰਮ ਕਰਦੇ ਰਹੇ ਜੀ। ਪਹਿਲਾਂ ਲਾਈ ਸੀ 94 95 ਚ ਮੈਂ ਰੇਹੜੀ ਜੀ। ਇਹ ਬੱਚੇ ਮੇਰੇ ਛੋਟੇ ਛੋਟੇ ਸੀ, ਇਹ ਪਿੱਛੋਂ ਖਿੱਚ ਕੇ ਧੱਕਾ ਲਾਉਂਦੇ ਹੁੰਦੇ ਸੀ, ਮੈਂ ਜਾਂਦਾ ਹੁੰਦਾ ਸੀ ਘਰ ਨੂੰ।
ਹੂੰ। ਜੀ ਜੀ ਜੀ।
ਹਾਂ, ਅੱਗੇ ਲਾਈ ਹੋਈ ਹੁੰਦੀ ਸੀ ਆਪਣਾ।
ਇਹ ਜਿਹੜਾ ਤੁਸੀਂ ਹਨਾ ਗੰਨੇ ਦਾ ਰਸ ਪਿਲਾ ਰਹੇ ਹੋ ਲੋਕਾਂ ਨੂੰ, ਮਤਲਬ ਇਹਦੇ ਕੀ ਕੀ ਫਾਇਦੇ ਨੇ ਜੀ ਰਸ ਦੇ?
ਫਾਇਦੇ ਇੱਕ ਤਾਂ ਪੀਲੀਏ ਤੋਂ ਬਹੁਤ ਜ਼ਿਆਦਾ ਉਹ ਹੈ ਜੀ, ਹਾਜ਼ਮਾ ਇਹਦਾ ਬਹੁਤ ਵਧੀਆ ਜੀ ਆਪਣਾ।
ਜੀ
ਹਾਂਜੀ, ਇਹਨੂੰ ਜਿਵੇਂ ਮਰਜ਼ੀ ਪੀਣ ਜਾਓ, ਇਹ ਕੋਈ ਨੁਕਸਾਨ ਨਹੀਂ ਕਰੂਗਾ, ਆਪਣਾ ਸਿਹਤ ਲਈ ਬਹੁਤ ਲਾਭਦਾਇਕ ਹੈ।
ਜੀ ਜੀ।
ਹਾਂਜੀ,
ਇੱਕ ਤਾਂ ਕਈ ਲੋਕ ਕਹਿੰਦੇ ਨੇ ਬਹੁਤ ਜ਼ਿਆਦਾ ਮਿੱਠਾ, ਅਸੀਂ ਮਿੱਠਾ ਨਹੀਂ ਪੀਂਦੇ ਹੈਗੇ, ਨੁਕਸਾਨ ਕਰਦਾ ਮਿੱਠਾ ਇੰਨਾ।
ਇਹ ਜਿਹੜਾ ਮਿੱਠਾ ਇਹ ਸ਼ੂਗਰ ਵਾਲਿਆਂ ਨੂੰ ਖਰਾਬ ਨਹੀਂ ਜੀ ਕਰਦਾ ਹੈਗਾ, ਇਹ ਕੁਦਰਤੀ ਹੈ।
ਜੀ ਜੀ
ਜਿਹੜੀ ਕੁਦਰਤੀ ਚੀਜ਼ ਆ ਉਹ ਕਦੇ ਵੀ ਉਹ ਨਹੀਂ ਕਰੂਗੀ। ਆਪਾਂ ਕਹਿੰਦੇ ਅੰਗੂਰ ਮਿੱਠੇ, ਅੰਗੂਰ ਉਹ ਨਹੀਂ ਖਰਾਬ ਕਰਨਗੇ ਜੇ ਸ਼ੂਗਰ ਵਾਲੇ ਨੂੰ।
ਜੀ।
ਅੰਬ ਹੈ, ਅੰਬ ਨਹੀਂ ਖਰਾਬ ਕਰੂਗਾ।
ਜੀ
ਇਹ ਆਪਾਂ ਆਪਣੇ ਆਪੇ ਵਧਾ ਲੈਂਦੇ ਹਾਂ ਇਹਨੂੰ, ਕੋਈ ਉਹ ਨਹੀਂ ਹੈਗਾ ਇਹਦਾ।
ਜੀ। ਦੇਖ ਲਓ ਸਰ, ਬਹੁਤ ਵੱਡੀ ਗੱਲ ਕਹਿ ਰਹੇ ਹੋ, ਕਿਤੇ ਸ਼ੂਗਰ ਵਾਲੇ ਮਰੀਜ਼ ਸਾਡੇ ਤੁਹਾਡੇ ਕੋਲ ਆ ਕੇ ਕਹਿ ਰਹੇ ਨੇ ਵੀ ਹਾਂ ਲਓ ਪਿਲਾਓ ਜੂਸ, ਕੱਲ੍ਹ ਨੂੰ ਹੋ ਜੇ ਵੀ ਉਹਨਾਂ ਦਾ ਸ਼ੂਗਰ ਹੀ ਵੱਧ ਜੇ।
ਨਹੀਂ ਵਧਦਾ ਜੀ ਸ਼ੂਗਰ, ਇਹ ਇਸ ਦੇ ਨਾਲ ਨਹੀਂ ਵਧੂਗਾ, ਜਿੰਨਾ ਮਰਜ਼ੀ ਪੀ ਲੈਣਾ ਸ਼ੂਗਰ ਦੇ ਮਰੀਜ਼ ਗੰਨੇ ਦਾ ਰਸ।
ਕਿੰਨਾ ਮਰਜ਼ੀ ਪੀ ਲੈਣ ਉਹ ਸ਼ੂਗਰ ਦੇ ਮਰੀਜ਼ ਗੰਨੇ ਦਾ ਰਸ।